ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ ਆਪਣਾ ਸੁਖਬੀਰ ਓਏ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿਹੋ ਜਿਹੇ ਤਰੀਕੇ ਨਾਲ ਖਬਰ ਦੀ ਸ਼ੁਰੂਆਤ ਕੀਤੀ ਆ, ਤਾਂ ਦੱਸ ਦਈਏ ਕਿ ਇਹ ਖਬਰ ਦੀਆਂ ਲਾਈਨਾਂ ਨਹੀਂ, ਇਹ ਖਬਰ ਦਾ ਸਿਰਲੇਖ ਨਹੀਂ ਹੈ, ਇਹ ਇੱਕ ਗੀਤ ਦੀਆਂ ਲਾਈਨਾਂ ਨੇ ਤੇ ਗੀਤ ਦੀ ਇਹ ਸਟਾਰਟਿੰਗ ਲਾਈਨ ਹੈ। ਤੇ ਗੀਤ ਅੱਜ ਰੌਕੀ ਮਿੱਤਲ ਨਾਮ ਦੇ ਇੱਕ ਗਾਇਕ ਵੱਲੋਂ ਰਿਲੀਜ਼ ਕੀਤਾ ਗਿਆ ਤੇ ਇਹ ਗੀਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ। ਸੁਖਬੀਰ ਸਿੰਘ ਬਾਦਲ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਤਨਖਾਹੀਆ ਕਰਾਰ ਦਿੱਤੇ ਹੋਏ ਨੇ, ਘਰ ਬੈਠੇ ਨੇ, ਸਿਆਸੀ, ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਤੋਂ ਬਿਲਕੁਲ ਪਾਸੇ ਨੇ। ਦੱਸ ਦਈਏ ਕਿ ਸੁਖਬੀਰ ਬਾਦਲ ਦੇ ਨਾਮ ਤੇ ਇੱਕ ਵੀਰ ਸੁਖਬੀਰ ਨਾਮ ਦਾ ਇੱਕ ਸੋਸ਼ਲ ਪੇਜ ਬਣਿਆ ਹੋਇਆ, ਜਿਸ ਦੇ ਉੱਪਰ ਅੱਜ ਸਵੇਰੇ ਗੀਤ ਰਿਲੀਜ਼ ਹੁੰਦਾ ਤੇ ਗੀਤ ਰਿਲੀਜ਼ ਹੋਣ ਤੋਂ ਬਾਅਦ ਸਿਆਸੀ ਖੇਮੇ ਦੇ ਵਿੱਚ ਇਸ ਦੀ ਚਰਚਾ ਹੋਣੀ ਸ਼ੁਰੂ ਹੋ ਗਈ। ਬਹੁਤ ਸਾਰੇ ਅਕਾਲੀ ਦਲ ਦੇ ਪੱਖੀ, ਅਕਾਲੀ ਦਲ ਦੇ ਵਿਰੋਧੀ ਇਸ ਗੀਤ ਤੇ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਤਾਂ ਦੱਸ ਦਈਏ ਕਿ ਰੌਕੀ ਮਿੱਤਲ ਨਾਮ ਦੇ ਇਸ ਨੌਜਵਾਨ ਨੇ ਇਸ ਗੀਤ ਨੂੰ ਆਪਣੇ ਅੰਦਾਜ਼ ਦੇ ਵਿੱਚ ਗਾਇਆ, ਆਪਣੇ ਤਰੀਕੇ ਨਾਲ ਗਾਇਆ। ਰੌਕੀ ਮਿੱਤਲ ਕੌਣ ਨੇ ਇਹਦੇ ਬਾਰੇ ਹਲੇ ਬਹੁਤਾ ਕੁਝ ਨਹੀਂ ਕਿਹਾ ਜਾ ਸਕਦਾ। ਕਿਹਨਾਂ ਨੇ ਇਹ ਗੀਤ ਉਸ ਤੋਂ ਗਵਾਇਆ, ਕਿ ਉਹਨਾਂ ਦੀ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਗਾਇਆ ਜਾਂ ਕਿਸੇ ਨੇ ਪਿੱਛੇ ਤੋਂ ਗਵਾਇਆ। ਤਾਂ ਦੱਸ ਦਈਏ ਕਿ ਇਹ ਗੀਤ ਦੀਆਂ ਅਸਲ ਲਾਈਨਾਂ ਕੀ ਨੇ। ਇਸ ਗੀਤ ਦੀ ਜਿਹੜੀ ਕੰਟਰੋਵਰਸੀ ਹੋ ਰਹੀ ਹੈ ਤਾਂ ਉਹ ਕੰਟਰੋਵਰਸੀ ਇਹ ਹੋ ਰਹੀ ਹੈ ਕਿ ਇਸ ਗੀਤ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਲਾਈਨਾਂ ਲਿਖੀਆਂ ਗਈਆਂ ਨੇ ਕਿ ਸੁਖਬੀਰ ਬਾਦਲ ਨੂੰ ਜਿਹੜਾ ਸੁਖਬੀਰ ਬਾਦਲ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਨੇ, ਸੁਖਬੀਰ ਬਾਦਲ ਨੂੰ ਅਕਾਲੀ ਦਲ ਦੇ ਵਿੱਚੋਂ ਖਤਮ ਕਰਨ ਲਈ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਾਂ ਕਹਿ ਲਈਏ ਕਿ ਜਿਹੜੇ ਅਕਾਲੀ ਨੇ, ਅਕਾਲੀਆਂ ਨੇ ਅੱਜ ਤੱਕ ਕਦੇ ਵੀ ਦਿੱਲੀ ਦਰਬਾਰ ਦੇ ਅੱਗੇ ਸਿਰ ਨਹੀਂ ਝੁਕਾਇਆ ਜਾਂ ਦਿੱਲੀ ਦਰਬਾਰ ਦਰਬਾਰ ਦੀ ਧੌਂਸ ਨਹੀਂ ਸਹੀ, ਜਾਂ ਉਹਨਾਂ ਦਾ ਜ਼ਿਕਰ ਕੀਤਾ ਕਿ ਔਖੇ ਵੇਲੇ ਜਿਹੜੇ ਛੱਡ ਗਏ ਨੇ। ਤਾਂ ਅਸਿੱਧੇ ਢੰਗ ਨਾਲ ਅਕਾਲੀ ਦਲ ਦੀ ਜਿਹੜੀ ਸੁਧਾਰ ਲਹਿਰ ਦੇ ਵਿੱਚ ਜਿਹੜੇ ਆਗੂ ਅਕਾਲੀ ਦਲ ਤੋਂ ਵੱਖ ਹੋ ਗਏ, ਜਿਨ੍ਹਾਂ ਨੇ ਕਿਤੇ ਨਾ ਕਿਤੇ ਸ਼ੁਰੂਆਤੀ ਦੌਰ ਦੇ ਵਿੱਚ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਣ ਲਈ ਅਕਾਲ ਤਖਤ ਸਾਹਿਬ ਦੇ ਉੱਪਰ ਚਿੱਠੀਆਂ ਲਿਖੀਆਂ ਸੀ ਜਥੇਦਾਰ ਸਾਹਿਬਾਨਾਂ ਨੂੰ, ਉਹਨਾਂ ਦੀਆਂ ਤਸਵੀਰਾਂ ਲਾ ਕੇ ਇਹ ਗੀਤ ਉਸ ਤਰੀਕੇ ਨਾਲ ਫਿਲਮਾਂਕਣ ਕਰਕੇ ਪੇਸ਼ ਕੀਤਾ ਗਿਆ। ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦੀਆਂ ਤਸਵੀਰਾਂ ਵੀ ਇਹਦੇ ਵਿੱਚ ਵਰਤੀਆਂ ਗਈਆਂ ਨੇ। ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ ਤੇ ਹੋਰ ਵੀ ਜਿਹੜੇ ਵੱਖ ਹੋ ਗਏ ਨੇ ਅਕਾਲੀ ਦਲ ਨਾਲੋਂ, ਉਹਨਾਂ ਦੀਆਂ ਤਸਵੀਰਾਂ ਇਹਦੇ ਵਿੱਚ ਵਰਤੀਆਂ ਗਈਆਂ ਨੇ। ਸੁਖਬੀਰ ਬਾਦਲ ਨੂੰ ਇੱਕ ਲੋਕ ਪੱਖੀ, ਸੁਖਬੀਰ ਬਾਦਲ ਨੂੰ ਅਕਾਲੀ ਦਲ ਪੱਖੀ ਜਾਂ ਸੁਖਬੀਰ ਬਾਦਲ ਨੂੰ ਉਸ ਤਰੀਕੇ ਨਾਲ ਇੱਕ ਹੀਰੋ ਬਣਾ ਕੇ ਪੇਸ਼ ਕੀਤਾ ਗਿਆ। ਕੀ ਵਜ੍ਹਾ ਹੈ ਸੁਖਬੀਰ ਸਿੰਘ ਬਾਦਲ ਨੇ ਕੀ ਇਹ ਖੁਦ ਗੀਤ ਗਵਾਇਆ ਹੈ ਜਾਂ ਕੋਈ ਵੈਸੇ ਉਹਨਾਂ ਦੇ ਪ੍ਰਸ਼ੰਸਕ ਨੇ ਆਪਣੀ ਮਰਜ਼ੀ ਨਾਲ ਗਾਇਆ, ਇਹ ਹਲੇ ਸਵਾਲ ਖਲਾ ਦੇ ਵਿੱਚ ਨੇ। ਸਿਆਸੀ ਖੇਮੇ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਦੋ ਦਸੰਬਰ ਨੂੰ, ਆਉਣ ਵਾਲੀ ਦੋ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਦੇ ਬਾਰੇ ਫੈਸਲਾ ਲੈਣਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ। ਪੁਰਾਣੇ ਜਿਹੜੇ ਸਾਬਕਾ ਉਸ ਵੇਲੇ ਦੇ ਵਿਧਾਇਕ ਸਨ, ਉਸ ਵੇਲੇ ਦੇ ਜਿਹੜੇ ਵਜ਼ਾਰਤ ਦੇ ਵਿੱਚ ਮੰਤਰੀ ਸਨ ਜਾਂ ਉਸ ਵੇਲੇ ਜਿਹੜੇ ਸਰਕਾਰ ਨਾਲ ਜੁੜੇ ਹੋਏ ਸੀ, ਸਾਰਿਆਂ ਨੂੰ ਦੋ ਦਸੰਬਰ ਨੂੰ ਤਲਬ ਕੀਤਾ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਜ਼ਾ ਹੈ, ਕਿਹੜੀ ਧਾਰਮਿਕ ਸਜ਼ਾ ਲਾਉਣੀ ਆ ਤਖਤ ਸਾਹਿਬ ਦੇ ਸਹਿਬਾਨਾਂ ਵੱਲੋਂ, ਇਹ ਵੀ ਫੈਸਲਾ ਲਿਆ ਜਾਣਾ। ਤੇ ਦੋ ਦਸੰਬਰ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਸੁਖਬੀਰ ਬਾਦਲ ਦੀ ਸ਼ਖਸੀਅਤ ਬਾਰੇ ਇਹੋ ਜਿਹਾ ਗੀਤ ਆਉਣਾ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜਾ ਹੁੰਦਾ ਕਿ ਇਹਦੇ ਇਸ ਗੀਤ ਦੇ ਪਿੱਛੇ ਕੌਣ ਹੈ ਜਾਂ ਇਸ ਗੀਤ ਨੂੰ ਰਿਲੀਜ਼ ਕਰਨ ਦੀ ਮਨਸ਼ਾ ਕੀ ਹੈ, ਕਿਉਂਕਿ ਇਹ ਗੀਤ ਵੀਰ ਸੁਖਬੀਰ ਨਾਮ ਦਾ ਜਿਹੜਾ ਪੇਜ ਹੈ ਸੁਖਬੀਰ ਬਾਦਲ ਦਾ, ਅਕਾਲੀ ਦਲ ਦਾ, ਉਹਦੇ ਉੱਪਰ ਰਿਲੀਜ਼ ਹੋਇਆ। ਤਾਂ ਭਰੋਸੇਯੋਗ ਸੂਤਰਾਂ ਨੇ ਇਹ ਵੀ ਦੱਸਿਆ ਕਿ ਇਹ ਜਿਹੜਾ ਪੇਜ ਹੈ ਉਹ ਸੁਖਬੀਰ ਬਾਦਲ ਦੇ ਜਿਹੜੇ ਨਿੱਜੀ ਮੀਡੀਆ ਸਲਾਹਕਾਰ ਨੇ, ਮੀਡੀਆ ਸਾਰਾ ਉਹਨਾਂ ਦਾ ਵੇਖ ਰਹੇ ਨੇ। ਲੰਬੇ ਸਮੇਂ ਉਹ ਪੱਤਰਕਾਰਤਾ ਦੇ ਵਿੱਚ ਰਹੇ ਨੇ, ਮੀਡੀਆ ਦੇ ਵਿੱਚ ਰਹੇ ਨੇ, ਉਸ ਤੋਂ ਬਾਅਦ ਉਹ ਅਕਾਲੀ ਦਲ ਦੇ ਵਿੱਚ ਆ ਗਏ ਸਨ ਤੇ ਉਹ ਸ਼ਖਸੀਅਤ ਉਹਨਾਂ ਨੂੰ ਵੇਖ ਰਹੇ ਨੇ। ਤਾਂ ਉਹਨਾਂ ਵੱਲੋਂ ਜਾਂ ਉਹਨਾਂ ਦੇ ਇਸ ਪੇਜ ਦੇ ਉੱਪਰ ਇਹ ਗੀਤ ਆਉਣਾ ਤਾਂ ਆਪਣੇ ਆਪ ਦੇ ਉੱਪਰ ਅਕਾਲੀ ਦਲ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਕਿ ਇਸ ਗੀਤ ਨੂੰ ਰਿਲੀਜ਼ ਕਰਨ ਦਾ ਕੀ ਮਕਸਦ ਹੈ, ਉਹ ਵੀ ਬਿਲਕੁਲ ਉਸ ਵਕਤ ਜਦੋਂ ਦੋ ਦਸੰਬਰ ਨੂੰ ਇੱਕ ਧਾਰਮਿਕ ਸਜ਼ਾ ਲਗਾਈ ਜਾਣੀ ਆ, ਕੋਈ ਫੈਸਲਾ ਆਉਣਾ ਹੈ ਅਕਾਲ ਤਖਤ ਸਾਹਿਬ ਵੱਲੋਂ। ਪਰ ਇਸ ਗੀਤ ਦੇ ਪਿੱਛੇ ਕੌਣ ਹੈ? ਕਿ ਸੱਚਮੁੱਚ ਸੁਖਬੀਰ ਬਾਦਲ ਨਾਲ ਕੋਈ ਸਾਜ਼ਿਸ਼ ਹੋਈ ਹੈ? ਕਿ ਸੱਚਮੁੱਚ ਸੁਖਬੀਰ ਬਾਦਲ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਨੇ? ਕੀ ਸੱਚਮੁੱਚ ਸੁਖਬੀਰ ਬਾਦਲ ਦੀ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਜਾਂ ਅਕਾਲੀ ਦਲ ਨੂੰ ਖੇਰੂ ਖੇਰੂ ਕਰਨ ਦੇ ਪਿੱਛੇ ਏਜੰਸੀਆਂ ਦਾ ਹੱਥ ਹੈ? ਤੁਸੀਂ ਕੀ ਸੋਚਦੇ ਹੋ? ਤੁਹਾਡਾ ਕੀ ਮੰਨਣਾ ਹੈ? ਤੁਹਾਡਾ ਪ੍ਰਤੀਕਰਮ ਕੀ ਹੈ? ਸਾਨੂੰ ਇਸ ਬਾਰੇ ਜ਼ਰੂਰ ਦੱਸਣਾ। ਕਮੈਂਟ ਬਾਕਸ ਦੀ ਵਿੱਚ ਆਪਣੇ ਪ੍ਰਤੀਕਰਮ ਜ਼ਰੂਰ ਸਾਨੂੰ ਭੇਜਣਾ, ਤੁਹਾਡੀ ਉਡੀਕ ਰਹੇਗੀ। ਇਸੇ ਤਰ੍ਹਾਂ ਦੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਖਬਰਾਂ ਵੇਖਣ ਲਈ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਧੰਨਵਾਦ।